ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ, ਜਿਸ ਵਿੱਚ ਉਹਨਾਂ ਕੇਂਦਰ ਸਰਕਾਰ ਦੀ ਵਿਕਸਿਤ ਭਾਰਤ Guarantee for Rozgar and Ajeevika Mission Gramin ਵੀਬੀ-ਜੀ ਰਾਮ ਜੀ ਦੀ ਸਖਤ ਆਲੋਚਨਾ ਕੀਤੀ। ਉਹਨਾਂ ਇਸ ਨੂੰ ਇੱਕ ਹੋਰ ਕਾਲਾ ਕਾਨੂੰਨ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਸਿੱਧੇ ਤੌਰ ਤੇ ਲੱਖਾਂ ਮਨਰੇਗਾ ਮਜ਼ਦੂਰਾਂ ਦੀ ਰੋਜੀ ਰੋਟੀ ਤੇ ਹਮਲਾ ਕਰਦਾ ਹੈ ਤੇ ਵਿੱਤੀ ਬੋਝ ਰਾਜਾਂ ਤੇ ਪਾਉਂਦਾ ਹੈ। ਉਹਨਾਂ ਐਲਾਨ ਕੀਤਾ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਨੇ ਇਸ ਕਦਮ ਦੇ ਵਿਰੋਧ ਵਿੱਚ ਮਤਾ ਪਾਸ ਕਰਨ ਲਈ 30 ਤਰੀਕ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਇਆ ਹੈ ਅਤੇ ਸਾਰੇ ਰਾਜਾਂ ਨੂੰ ਅਪੀਲ ਕੀਤੀ ਹੈ ਕਿ ਉਹ ਮਜ਼ਦੂਰਾਂ ਦੇ ਅਧਿਕਾਰਾਂ ਦੇ ਇਸ ਖਤਰਨਾਕ ਰੋਲ ਬੈਕ ਵਿਰੁੱਧ ਇਕਜੁੱਟ ਹੋਣ।
ਪੂਰੇ ਭਾਰਤ ਦੇ 28 ਸੂਬੇ ਨੇ, 28 ਸਟੇਟਸ, ਹਜੇ ਤੱਕ ਬਾਕੀ ਸੂਬਿਆਂ ਦੇ ਪ੍ਰਧਾਨ ਮੰਤਰੀ ਸੁੱਤੀ ਨੀਂਦ ਸੁੱਤੇ ਪਏ ਨੇ। ਉਹਨਾਂ ਨੂੰ ਇਹ ਤੱਕ ਨਹੀਂ ਪਤਾ ਕਿ ਸਾਡੇ ਹੱਕਾਂ ਤੇ ਕੀ ਡਾਕਾ ਵੱਜ ਗਿਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਇਸ ਚੀਜ਼ ਦੀ ਆਵਾਜ਼ ਚੁੱਕ ਕੇ ਅੱਜ ਤੋਂ ਤੀਜੇ ਦਿਨ 30 ਤਰੀਕ ਦਾ ਵਿਧਾਨ ਸਭਾ ਦੇ ਅੰਦਰ ਸੈਸ਼ਨ ਸੱਦ ਲਿਆ ਔਰ ਰੈਜ਼ੋਲੂਸ਼ਨ ਤਿਆਰ ਕਰਕੇ ਅਸੀਂ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਪੇਸ਼ ਕਰਕੇ ਅਸੀਂ ਇਸ ਕਾਨੂੰਨ ਦਾ, ਇਸ ਕਾਲੇ ਕਾਨੂੰਨ ਦਾ ਵਿਰੋਧ ਕਰਨ ਜਾ ਰਹੇ ਹਾਂ। ਜਿੱਥੇ 28 ਸੂਬੇ, ਬਾਕੀ ਦੇ 27 ਸੂਬੇ ਹਲੇ ਸੁੱਤੇ ਪਏ ਨੇ, ਜਿੱਥੇ ਹਲੇ ਸਿਰਫ ਉਹਨਾਂ ਦੀਆਂ ਚਿੱਠੀਆਂ ਵੀ ਹਲੇ ਤਿਆਰ ਨਹੀਂ ਹੋਈਆਂ, ਦੂਸਰੇ ਪਾਸੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਪਣੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਇਮੀਡੀਏਟਲੀ ਫੈਸਲਾ ਲਿੱਤਾ ਕਿ ਇਦੋਂ ਪਹਿਲਾਂ ਇਹ ਹੋਰ ਸਾਡੇ ਤੇ ਡਾਕਾ ਵੱਜੇ, ਇਦੋਂ ਪਹਿਲਾਂ ਸਾਨੂੰ ਹੋਰ ਇਹ ਰਗੜਾ ਲਾਉਣ, ਸਾਨੂੰ ਇਹ ਵਿਧਾਨ ਸਭਾ ਦੇ ਅੰਦਰ ਲਿਆ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਔਰ ਵਿਰੋਧ ਕਰਕੇ ਇਸ ਰੈਜ਼ੋਲੂਸ਼ਨ ਨੂੰ ਪਾਸ ਆਊਟ ਕਰਕੇ ਕੇਂਦਰ ਕੋਲ ਭੇਜਣਾ ਚਾਹੀਦਾ। ਸੋ ਜੋ ਅੱਜ ਇਹ ਮਨਰੇਗਾ ਦੇ ਉੱਤੇ ਜਿੰਨੀ ਖਦਸ਼ੇ ਸੀ, ਮੈਂ ਅੱਜ ਦੀ ਪ੍ਰੈਸ ਕਾਨਫਰੰਸ ਕਰਕੇ ਖਦਸ਼ੇ ਉਮੀਦ ਕਰਦਾ ਦੂਰ ਕੀਤੇ ਹੋਣਗੇ ਰਲ ਮਿਲ ਕੇ। ਅੱਛਾ, ਮੈਂ ਇਹਦੇ ਚ ਇੱਕ ਹੋਰ ਗੱਲ ਜਿਹੜੀ ਮੇਨ ਐਡ ਕਰਨੀ ਚਾਹੁੰਦਾ, ਉਹ ਮੈਂ ਤਾਂ ਯੂਪੀ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੈਂ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਪੱਟੇ ਤੁਸੀਂ ਵੀ ਗਏ, ਹੁਣ ਸੁਣ ਲਓ ਕਿਵੇਂ, ਅਗਲੀ ਗੱਲ ਤੇ ਆ ਜਾਓ। ਸਾਨੂੰ ਤਾਂ ਇਹ ਇੱਕ ਸਾਲ ਦੇ ਵਿੱਚ ਪੰਜਾਬ ਨੂੰ ਤਾਂ 3 ਕਰੋੜ ਮੈਨ ਡੇਜ਼ ਦਿੰਦੇ ਹੁੰਦੇ ਸੀ, 3 ਕਰੋੜ ਮੈਨ ਡੇਜ਼। ਯੂਪੀ ਨੂੰ ਇਹ 20 ਕਰੋੜ ਮੈਨ ਡੇਜ਼ ਦਿੰਦੇ ਸੀ, ਬਿਹਾਰ ਨੂੰ 20 ਕਰੋੜ 21 ਕਰੋੜ ਮੈਨ ਡੇਜ਼ ਦਿੰਦੇ ਸੀ। ਸਾਨੂੰ ਤਾਂ ਰਗੜਾ ਲੱਗ ਗਿਆ 600 ਕਰੋੜ ਦਾ। ਮੈਂ ਯੂਪੀ ਦੇ ਰੂਰਲ ਡਿਵੈਲਪਮੈਂਟ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਬਿਹਾਰ ਦੇ ਰੂਰਲ ਡਿਵੈਲਪਮੈਂਟ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਚੀਫ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਭਾਵੇਂ ਰਾਜ ਕਰਦੀ ਪਾਰਟੀ ਤੁਹਾਡੀ ਹੈ, ਰਗੜੇ ਤੁਸੀਂ ਵੀ ਗਏ, ਸਾਨੂੰ 600 ਕਰੋੜ ਦਾ ਖਮਿਆਜਾ ਭੁਗਤਣਾ ਪਊ, ਤੁਹਾਨੂੰ 2-2 ਹਜ਼ਾਰ ਕਰੋੜ ਦਾ ਖਮਿਆਜਾ ਭੁਗਤਣਾ ਪਊ। ਇਸ ਕਰਕੇ ਇਸ ਕੰਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਾਥ ਦਿਓ, ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਇਸ ਕੰਮ ਦੇ ਵਿੱਚ ਜਿਵੇਂ ਅਸੀਂ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਪਹਿਲੀ ਸਟੇਟ ਪੰਜਾਬ ਬਣੀ ਹੈ ਜਿਹਨੇ ਵਿਰੋਧ ਕੀਤਾ। ਸਾਡੇ ਨਾਲ ਮੋਢੇ ਨਾਲ ਮੋਢਾ ਲਾਓ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾਓ। ਆਜੋ ਆਪਾਂ ਰਲ ਮਿਲ ਕੇ ਇੱਕ ਸਾਂਝੀ ਮੀਟਿੰਗ ਸੱਦ ਲੈਂਦੇ ਆ ਪੰਜਾਬ ਦੇ ਅੰਦਰ, ਉਰੇ ਸੱਦ ਲੈਂਦੇ ਆ, ਆਓ ਇਕੱਠੇ ਸਿਰ ਜੋੜ ਕੇ ਬੈਠੀਏ, ਬੈਠ ਕੇ ਇਹਦਾ ਵਿਰੋਧ ਕਰੀਏ। ਇਹ ਕੋਈ ਐਸੀ ਗੱਲ ਨਹੀਂ ਕਿ ਆਪਾਂ ਇਹਨੂੰ ਮੋੜ ਨਹੀਂ ਸਕਦੇ। ਜੇ ਤੁਸੀਂ ਸਾਥ ਦੋਗੇ, ਜੇ ਤੁਸੀਂ ਸਹਿਯੋਗ ਦੋਗੇ, ਤੁਸੀਂ ਨਾਲ ਲੱਗੋਗੇ ਆਮ ਆਦਮੀ ਪਾਰਟੀ ਦੇ, ਤੁਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਿਓ, ਆਪਾਂ ਰਲ ਮਿਲ ਕੇ ਸੰਘਰਸ਼ ਕਰਕੇ ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਕਾਲਾ ਕਾਨੂੰਨ 100% ਵਾਪਸ ਮੋੜਾਂਗੇ।
ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਹੈ। ਉਹਨਾਂ ਦੇ ਉਪਰਾਲੇ ਸਦਕਾ ਦਿੜਬਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ੇਸ਼ ਲੰਗਰ ਲਗਾਇਆ ਗਿਆ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਖੁਦ ਆਪ ਸੰਗਤ ਨੂੰ ਲੰਗਰ ਵਰਤਾਇਆ। ਇਸ ਮੌਕੇ ਹਰਪਾਲ ਚੀਮਾ ਨੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਦਾ ਦਿਹਾੜਾ ਬਹੁਤ ਹੀ ਮਹੱਤਵਪੂਰਨ ਇਤਿਹਾਸਕ ਦਿਹਾੜਾ ਹੈ। ਉਹਨਾਂ ਕਿਹਾ ਕਿ ਇਸ ਇਤਿਹਾਸਕ ਦਿਹਾੜੇ ਨੂੰ ਪੰਜਾਬ ਅਤੇ ਦੇਸ਼ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਸਮੂਹ ਨਾਨਕ ਨਾਮ ਲੇਵਾ ਸੰਗਤ ਵੱਲੋਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਮੋਤੀ ਰਾਮ ਮਹਿਰਾ ਜੀ ਦੀ ਕੁਰਬਾਨੀ ਵੀ ਲਾਸਾਨੀ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ।
ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਦੁੱਧ ਛਕਾਇਆ ਸੀਗਾ ਉਸ ਸਮੇਂ ਉਹਨਾਂ ਹਾਲਾਤਾਂ ਦੇ ਅੰਦਰ, ਸੋ ਮਾਤਾ ਗੁਜਰੀ ਜੀ ਨੇ ਵਰਦਾਨ ਦਿੱਤਾ ਸੀਗਾ ਕਿ ਇਸੇ ਤਰ੍ਹਾਂ ਦੇ ਲੰਗਰ ਜਿਹੜੇ ਨੇ ਉਹ ਦੁਨੀਆ ਭਰ 'ਚ ਚੱਲਦੇ ਰਹਿਣਗੇ। ਸੋ ਉਸੇ ਤਹਿਤ ਸਾਰੀ ਸੰਗਤ ਨੇ ਜਿਹੜਾ ਅੱਜ ਇਹ ਲੰਗਰ ਲਾਇਆ ਗਾ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਗਾ। ਦੁੱਧ ਦਾ ਵੀ ਸਪੈਸ਼ਲ ਲੰਗਰ ਆ ਔਰ ਚਾਹ ਪਕੌੜਿਆਂ ਦਾ ਵੀ ਲੰਗਰ ਆ। ਸੋ ਮੈਂ ਇੱਕ ਵਾਰ ਫੇਰ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ। ਇਤਿਹਾਸਿਕ ਤੌਰ ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਗਿਆ ਤਾਂ ਉਹ ਇੱਕ ਬਹੁਤ ਵੱਡੀ, ਮੈਂ ਸਮਝਦਾ, ਮਾਤਾ ਗੁਜਰੀ ਜੀ ਨੇ ਵਰਦਾਨ ਦਿੱਤਾ ਸੀਗਾ ਕਿ ਇਸੇ ਤਰ੍ਹਾਂ ਜਿਹੜੇ ਲੰਗਰ ਨੇ ਉਹ ਆਉਣ ਵਾਲੀ ਦੁਨੀਆ ਭਰ, ਜਦੋਂ ਤੱਕ ਦੁਨੀਆ ਕਾਇਮ ਰਹੂ, ਚੱਲਦੇ ਰਹਿਣਗੇ। ਸੋ ਉਹਦੀ ਮਿਸਾਲ ਜਿਹੜੀ ਆ ਅੱਜ ਮਿਲੀ ਆ, ਸਾਰੇ ਸੰਗਤ ਨੇ ਦੁੱਧ ਦਾ ਵੀ ਲੰਗਰ ਲਾਇਆ ਗਿਆ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।